ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem ਦੀ katha ਵਿਚਾਰ ਪਾਵਨ gurbani ਸ੍ਰੀ ਜਾਪੁ ਸਾਹਿਬ ਕਲਗੀਧਰ ਪਾਤਸ਼ਾਹ ਕਿਰਪਾ ਕਰ ਰਹੇ ਹਨ। ਇੱਕ ਸੌ ਚੁਰਾਸੀ ਛੰਦ, ਇੱਕ ਸੌ ਚੁਰਾਸੀ ਪੌੜੀਆਂ ਜਾਪੁ ਸਾਹਿਬ ਦੀਆਂ ਆਪਾਂ katha ਵਿਚਾਰ ਸਰਵਣ ਕਰ ਰਹੇ ਹਾਂ। ਆਓ ਸਤਿਗੁਰੂ ਕਿਰਪਾ ਕਰ ਰਹੇ ਹਨ। ਭੁਜੰਗ ਪ੍ਰਿਆਤ ਛੰਦ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ। ਹੇ ਅਕਾਲ ਪੁਰਖ, ਤੂੰ ਸੂਰਜਾਂ ਦਾ ਵੀ ਸੂਰਜੇ ਪ੍ਰਕਾਸ਼ਕ ਹੈ, ਤੈਨੂੰ ਨਮਸਕਾਰ ਹੈ। ਚੰਦਰਮਾ ਦਾ ਚੰਦਰੇ ਪ੍ਰਕਾਸ਼ਕ ਵੀ ਤੂੰ ਹੀ ਹੈ, ਤੈਨੂੰ ਨਮਸਕਾਰ ਹੈ। ਅਥਵਾ ਹੇ ਵਾਹਿਗੁਰੂ, ਸੂਰਜ ਵਿੱਚ ਤੇਜ ਰੂਪ ਹੋ ਕੇ ਵਰਤ ਰਿਹਾ ਅਤੇ ਚੰਦਰਮਾ ਵਿੱਚ ਚਾਨਣੀ ਅਥਵਾ ਸ਼ਾਂਤੀ ਰੂਪ ਹੋ ਕੇ ਵਰਤ ਰਿਹਾ, ਮੇਰੀ ਤੈਨੂੰ ਨਮਸਕਾਰ ਹੈ। ਹੇ ਰਾਜਿਆਂ ਦੇ ਰਾਜੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਇੰਦਰ ਦੇਵਤਿਆਂ ਦੇ ਪਾਤਸ਼ਾਹ ਇੰਦਰ ਦੇ ਵੀ ਤੁਸੀਂ ਪਾਤਸ਼ਾਹ ਹੋ, ਤੈਨੂੰ ਨਮਸਕਾਰ ਹੈ। ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬ੍ਰਿੰਦ ਬ੍ਰਿੰਦੇ, ਨਮੋ ਬੀਜ ਬੀਜੇ। ਹੇ ਵਾਹਿਗੁਰੂ, ਹਨੇਰੇ ਨੂੰ ਵੀ ਤੂੰ ਹੀ ਪੈਦਾ ਕਰਨ ਵਾਲਾ ਹੈ, ਅਥਵਾ ਅਗਿਆਨ, ਅਵਿਦਿਆ, ਮੋਹ ਅਤੇ ਭਰਮ ਦੇ ਹਨੇਰੇ ਨੂੰ ਵੀ ਪੈਦਾ ਕਰਨ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਤੇਜ ਪ੍ਰਕਾਸ਼ ਦੇ ਵੀ ਪ੍ਰਕਾਸ਼ ਅਥਵਾ ਤੇਜ ਅੱਗ ਵਿੱਚ ਤੇਜੇ ਪ੍ਰਕਾਸ਼ ਰੂਪ ਸ਼ਕਤੀ ਵੀ ਤੂੰ ਹੀ ਹੈ, ਅਥਵਾ ਗਿਆਨ ਵਿੱਚ ਗਿਆਨ ਸ਼ਕਤੀ ਰੂਪ ਵੀ ਤੂੰ ਹੈ, ਮੇਰੀ ਤੈਨੂੰ ਨਮਸਕਾਰ ਹੈ। ਬ੍ਰਿੰਦ ਸਮੂਹ ਵਿੱਚ ਬ੍ਰਿੰਦੇ ਇਕੱਠ ਰੂਪ ਹੋ ਕੇ ਵਰਤ ਰਿਹਾ, ਤੈਨੂੰ ਨਮਸਕਾਰ ਹੈ। ਅਤੇ ਬੀਜ ਦਾ ਵੀ ਬੀਜੇ ਕਾਰਨ ਰੂਪ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਅਥਵਾ ਸਥੂਲ ਤੋਂ ਸਥੂਲ ਅਤੇ ਸੂਖਮ ਤੋਂ ਸੂਖਮ ਰੂਪ ਵੀ ਤੂੰ ਆਪ ਹੈ। ਸਤਿਗੁਰੂ ਫਰਮਾਉਂਦੇ ਹੇ ਪਰਮਾਤਮਾ, ਤੈਨੂੰ ਨਮਸਕਾਰ ਹੈ। ਨਮੋ ਰਾਜਸੰ ਤਾਮਸੰ ਸਾਂਤ ਰੂਪੇ, ਨਮੋ ਪਰਮ ਤਤੰ ਅਤਤੰ ਸਰੂਪੇ। ਹੇ ਵਾਹਿਗੁਰੂ, ਤੂੰ ਹੀ ਰਜੋ ਤਮੋ ਸਤੋ ਗੁਣ ਰੂਪ ਹੋ ਕੇ ਸਾਰਿਆਂ ਵਿੱਚ ਵਰਤ ਰਿਹਾ, ਤੈਨੂੰ ਨਮਸਕਾਰ ਹੈ। ਅਤਤੰ ਹੇ ਤੱਤਾਂ ਤੋਂ ਰਹਿਤ ਪਰਮ ਤਤੰ ਚੇਤਨ ਸਰੂਪ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਨਮੋ ਜੋਗ ਜੋਗੇ, ਨਮੋ ਗਿਆਨ ਗਿਆਨੇ, ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ। ਹੇ ਜੋਗ ਦੇ ਵੀ ਜੋਗ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਗਿਆਨ ਦੇ ਵੀ ਗਿਆਨੇ ਪ੍ਰਕਾਸ਼ਕ, ਤੈਨੂੰ ਨਮਸਕਾਰ ਹੈ। ਅਥਵਾ ਕਈ ਜੋਗਾਂ ਵਿੱਚੋਂ ਉੱਚੇ ਸੁੱਚੇ ਸਹਿਜ ਜੋਗ ਦੇ ਮਾਲਕ ਵਾਹਿਗੁਰੂ ਅਤੇ ਗਿਆਨਾਂ ਵਿੱਚੋਂ ਦੈਵੀ ਗਿਆਨ ਦੇ ਪ੍ਰਕਾਸ਼ਕ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਮੰਤਰਾਂ ਦੇ ਮੰਤਰ ਭਾਵ ਉੱਚੇ ਸੁੱਚੇ ਮਨੋਭਾਵਾਂ ਦੇ ਮਾਲਕ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਧਿਆਨ ਦੇ ਵੀ ਧਿਆਨੇ ਧਿਆਉਣ ਯੋਗ ਅਥਵਾ ਧੇ ਰੂਪ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਨਮੋ ਜੁਧ ਜੁਧੇ, ਨਮੋ ਗਿਆਨ ਗਿਆਨੇ, ਨਮੋ ਭੋਜ ਭੋਜੇ, ਨਮੋ ਪਾਨ ਪਾਨੇ। ਜੁੱਧ ਜੰਗ ਵਿੱਚ ਜੁੱਧੇ ਜੂਝਣ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਗਿਆਨ ਦੇ ਵੀ ਗਿਆਨੇ ਪ੍ਰਕਾਸ਼ਕ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਭੋਜਨ ਵਿੱਚ ਵੀ ਭੋਜੇ ਉੱਤਮ ਗਿਆਨ ਦਾ ਭੋਜਨ ਛਕਣ ਛਕਾਉਣ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਅਤੇ ਪਾਨ ਪਾਣੀ ਪ੍ਰੇਮ ਆਦਿਕ ਤਰਲ ਪਦਾਰਥਾਂ ਨੂੰ ਪਾਨੇ ਪੀਣ ਵਾਲੇ ਵਾਹਿਗੁਰੂ, ਤੈਨੂੰ ਸਾਡੀ ਨਮਸਕਾਰ ਹੈ। ਨਮੋ ਕਲਹ ਕਰਤਾ, ਨਮੋ ਸਾਂਤ ਰੂਪੇ, ਨਮੋ ਇੰਦਰ ਇੰਦਰੇ ਅਨਾਦੰ ਬਿਭੂਤੇ। ਹੇ ਵਾਹਿਗੁਰੂ, ਕਲਹ ਲੜਾਈ ਝਗੜਾ ਪੈਦਾ ਕਰਨ ਵਾਲਾ ਵੀ ਤੂੰ ਆਪ ਹੈ, ਤੈਨੂੰ ਨਮਸਕਾਰ ਹੈ। ਅਤੇ ਝਗੜੇ ਤੋਂ ਬਾਅਦ ਸ਼ਾਂਤੀ ਵਰਤਾਉਣ ਵਾਲਾ ਵੀ ਆਪ ਹੈ, ਤੈਨੂੰ ਨਮਸਕਾਰ ਹੈ। ਹੇ ਇੰਦਰ ਦੇ ਵੀ ਪਾਤਸ਼ਾਹ, ਤੈਨੂੰ ਨਮਸਕਾਰ ਹੈ। ਆਪ ਜੀ ਅਨਾਦੰ ਆਦਿ ਤੋਂ ਰਹਿਤ ਭਾਵ ਸਦੈਵੀ ਅਤੇ ਸੱਚੀ ਵਿਭੂਤੀ ਦੇ ਮਾਲਕ ਹੋ। ਕਲੰਕਾਰ ਰੂਪੇ ਅਲੰਕਾਰ ਅਲੰਕੇ, ਨਮੋ ਆਸ ਆਸੇ, ਨਮੋ ਬਾਂਕ ਬੰਕੇ। ਕਲੰਕਾਰ ਕਲੰਕਾਂ ਦੇ ਵੈਰੀ ਸਰੂਪ ਹੋ ਅਥਵਾ ਕਲੰਕ ਝਗੜਾ ਅਥਵਾ ਸ਼ਾਂਤੀ ਕਰਨ ਵਾਲੇ ਸ਼ਾਂਤ ਸਰੂਪ ਹੋ। ਅਲੰਕਾਰ ਭੂਸ਼ਣਾਂ ਵਿੱਚੋਂ ਅਲੰਕੇ ਚੰਗੇ ਭੂਸ਼ਣ ਵੀ ਆਪ ਹੀ ਹੋ ਅਥਵਾ ਕਾਵਿ ਦੇ ਅਲੰਕੇ ਸੁੰਦਰ ਅਲੰਕਾਰ ਰੂਪ ਆਪ ਹੋ। ਆਸਾ ਵਾਲਿਆਂ ਦੀ ਆਸ ਪੂਰੀ ਕਰਨ ਵਾਲੇ ਵਾਹਿਗੁਰੂ, ਤੈਨੂੰ ਸਾਡੀ ਨਮਸਕਾਰ ਹੈ। ਬਾਂਕ ਸੁੰਦਰ ਬਾਂਕੇ ਸ਼ੈਲ ਛਬੀਲੇ ਸੱਜੇ ਧਜੇ ਆਪ ਬਹਾਦਰ ਹੋ, ਤੈਨੂੰ ਸਾਡੀ ਨਮਸਕਾਰ ਹੈ। ਅਭੰਗੀ ਸਰੂਪੇ ਅਨੰਗੀ ਅਨਾਮੇ, ਤ੍ਰਿਭੰਗੀ ਤ੍ਰਿਕਾਲੇ ਅਨੰਗੀ ਅਕਾਮੇ। ਅਭੰਗੀ ਨਿਰਵਿਘਨ ਅਥਵਾ ਅਬਿਨਾਸੀ ਸਰੂਪ ਵਾਲੇ ਹੋ, ਅਨੰਗੀ ਅੰਗਾਂ ਤੋਂ ਰਹਿਤ ਅਤੇ ਅਨਾਮੇ ਜਾਤੀ ਕਿਰਿਆ ਗੁਣਵਾਚਕ ਆਦਿਕ ਨਾਮਾਂ ਤੋਂ ਰਹਿਤ ਹੋ। ਤਿੰਨੇ ਲੋਕਾਂ ਨੂੰ ਨਾਸ ਕਰਨ ਵਾਲੇ ਅਤੇ ਤਿੰਨੇ ਹੀ ਕਾਲਾਂ ਨੂੰ ਸਿਰਜਣ ਵਾਲੇ ਅਨੰਗੀ ਅੰਗਾਂ ਤੋਂ ਰਹਿਤ ਹੋ। ਅਕਾਮੇ ਹਰ ਤਰ੍ਹਾਂ ਦੇ ਕਾਮ ਅਥਵਾ ਕੰਮ ਤੋਂ ਰਹਿਤ ਅਥਵਾ ਕਾਮਨਾ ਤੋਂ ਵੀ ਰਹਿਤ ਹੋ। ਏਕ ਅਸ਼ਰੀ ਛੰਦ। ਅਜੈ ਅਲੈ ਅਭੈ ਅਬੈ। ਹੇ ਵਾਹਿਗੁਰੂ, ਤੂੰ ਅਜਿੱਤ ਹੈ, ਅਲੈ ਨਾਸ ਤੋਂ ਰਹਿਤ ਹੈ, ਅਭੈ ਡਰ ਤੋਂ ਰਹਿਤ ਹੈ ਅਤੇ ਅਬੈ ਅਬਿਨਾਸੀ ਸਰੂਪ ਹੈ। ਅਭੂ ਅਜੂ ਅਨਾਸ ਆਕਾਸ।
ਅਭੂ ਹੁੰਦਾ ਤੱਤਾਂ ਤੋਂ ਰਹਿਤ ਹੈ, ਅਜੂ ਅਜੂਨੀ ਅਥਵਾ ਜਨਮ ਤੋਂ ਰਹਿਤ ਹੈ, ਅਨਾਸ ਨਾਸ ਤੋਂ ਰਹਿਤ ਹੈ ਅਥਵਾ ਆਸਾਂ ਤੋਂ ਰਹਿਤ ਅਤੇ ਆਕਾਸ਼ ਵਾਂਗ ਵਿਆਪਕ ਸਰੂਪ ਹੈ। ਅਗੰਜ ਅਭੰਜ ਅਲਖ ਅਭਖ। ਅਗੰਜ ਕੱਟਣ ਤੋਂ ਰਹਿਤ ਹੈ ਵਾਹਿਗੁਰੂ, ਅਭੰਜ ਭੰਨਣ ਤੋਂ ਰਹਿਤ ਹੈ ਤੂੰ, ਅਲਖ ਲਖਣ ਤੋਂ ਰਹਿਤ ਹੈ, ਅਭਖ ਛਕਣ ਤੋਂ ਰਹਿਤ ਹੈ, ਭਾਵ ਸੰਤੋਖੀ ਅਤੇ ਨਿਰਾਹਾਰ ਹੈ। ਅਕਾਲ ਅਦ ਦਿਆਲ ਅਲੇਖ ਅਭੇਖ। ਅਕਾਲ ਕਾਲ ਤੋਂ ਰਹਿਤ, ਦਿਆਲ ਦਇਆ ਦਾ ਘਰ ਹੈ, ਅਲੇਖ ਕਰਮ ਲੇਖ ਤੋਂ ਅਥਵਾ ਦਰਗਾਹੀ ਲੇਖੇ ਤੋਂ ਵੀ ਰਹਿਤ ਹੈ, ਕਿਉਂਕਿ ਜਿਨ ਇਹ ਲਿਖੇ ਤਿਸ ਸਿਰ ਨਾਹੇ, ਜਿਨੇ ਸਾਡੇ ਲੇਖ ਲਿਖੇ ਆ ਉਹਦੇ ਮੱਥੇ ਤੇ ਲੇਖ ਕੋਈ ਨਹੀਂ, ਉਹ ਲੇਖਿਆਂ ਤੋਂ ਵੱਖਰਾ ਹੈ, ਅਲੇਖਾ ਹੈ, ਭਾਵ ਲੇਖੇ ਵਿੱਚ ਨਹੀਂ ਆਉਂਦਾ। ਅਭੇਖ ਭੇਖਾਂ ਤੋਂ ਵੀ ਪਰੇ ਹੈ। ਅਨਾਮ ਅਕਾਮ ਅਗਾਹ ਅਟਾਹ। ਅਨਾਮ ਨਾਮ ਤੋਂ ਰਹਿਤ ਹੈ, ਅਕਾਮ ਕਾਮਨਾ ਤੋਂ ਰਹਿਤ, ਅਗਾਹ ਗਹਿਰ ਗੰਭੀਰ ਅਤੇ ਅਟਾਹ ਢਾਉਣ ਤੋਂ ਰਹਿਤ ਅਥਵਾ ਆਸਰਾ ਰੂਪ ਹੈ। ਅਨਾਥੇ ਪਰਮਾਥੇ ਅਜੂਨੀ ਅਮੋਨੀ। ਅਨਾਥੇ ਤੇਰਾ ਕੋਈ ਖਸਮ ਨਹੀਂ, ਪਰਮਾਥੇ ਵਿਸ਼ੇਸ਼ ਕਰਕੇ ਸਭ ਨੂੰ ਮਲਣ ਵਾਲਾ, ਅਜੂਨੀ ਜੂਨਾਂ ਤੋਂ ਰਹਿਤ, ਅਮੋਨੀ ਮੌਨ ਤੋਂ ਰਹਿਤ, ਭਾਵ ਹਮੇਸ਼ਾ ਚੇਤਨ ਸਰੂਪ ਹੋ ਕੇ ਬੋਲ ਰਿਹਾ ਅਥਵਾ ਗੁਰੂ ਸਰੂਪ ਹੋ ਕੇ ਉਪਦੇਸ਼ ਦੇਣ ਵਾਲਾ ਹੈ। ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ। ਹੇ ਪਾਤਸ਼ਾਹ, ਫਰਮਾਉਂਦੇ ਹੈ ਪਰਮਾਤਮਾ, ਨਾ ਤੈਨੂੰ ਕਿਸੇ ਦਾ ਰਾਗੇ ਮੋਹ ਹੈ, ਨਾ ਤੇਰਾ ਕੋਈ ਰੰਗ ਹੈ, ਨਾ ਤੇਰਾ ਕੋਈ ਰੂਪੇ ਆਕਾਰ ਹੈ ਅਤੇ ਨਾ ਹੀ ਤੇਰੀ ਕੋਈ ਮਸ਼ ਕਸ਼ ਆਦਿਕ ਰੇਖਾ ਹੈ। ਅਕਰਮੰ ਅਭਰਮੰ ਅਗੰਜੇ ਅਲੇਖੇ। ਅਕਰਮੰ ਕਰਮਾਂ ਤੋਂ ਰਹਿਤ, ਅਭਰਮੰ ਭਰਮਾਂ ਤੋਂ ਰਹਿਤ, ਅਗੰਜੇ ਕੱਟਣ ਤੋਂ ਰਹਿਤ ਹੈ, ਆਪੇ ਅਲੇਖੇ ਦੁਨੀਆ ਦੇ ਹਿਸਾਬ ਤੋਂ ਅਤੇ ਦਰਗਾਹੀ ਲੇਖੇ ਤੋਂ ਵੀ ਤੂੰ ਪਰੇ ਹੈ। ਭੁਜੰਗ ਪ੍ਰਿਆਤ ਛੰਦ। ਨਮਸਤੁਲ ਪ੍ਰਣਾਮੇ ਸਮਸਤੁਲ ਪ੍ਰਣਾਸੇ, ਅਗੰਜਲ ਅਨਾਮੇ ਸਮਸਤੁਲ ਨਿਵਾਸੇ। ਨਮਸਤੁਲ ਹੀ ਨਮਸਕਾਰ ਕਰਨ ਯੋਗ ਵਾਹਿਗੁਰੂ, ਤੈਨੂੰ ਪ੍ਰਣਾਮੇ ਨਮਸਕਾਰ ਹੈ। ਤੂੰ ਹੀ ਸਾਰਿਆਂ ਨੂੰ ਨਾਸ ਕਰਨ ਵਾਲਾ ਹੈ। ਅਗੰਜਲ ਕੱਟਣ ਤੋਂ ਰਹਿਤ, ਅਨਾਮੇ ਰੋਗ ਤੋਂ ਰਹਿਤ, ਸਾਰਿਆਂ ਵਿੱਚ ਨਿਵਾਸ ਕਰ ਰਿਹਾ। ਨਿਰਕਾਮੰ ਵਿਭੂਤੇ ਸਮਸਤੁਲ ਸਰੂਪੇ।
ਕੁਕਰਮੰ ਪਰਣਾਸੀ ਸੁਧਰਮੰ ਵਿਭੂਤੇ। ਨਿਰਕਾਮੰ ਕਾਮਨਾ ਤੋਂ ਰਹਿਤ ਭਾਵ ਨਿਸ਼ਕਾਮੀਆਂ ਨੂੰ ਵਿਭੂਤੇ ਐਸ਼ਵਰਜ ਦੈਵੀ ਦੌਲਤ ਬਖਸ਼ਣ ਵਾਲਾ ਹੈ। ਸਮਸਤੁਲ ਸਰਬ ਰੂਪ ਹੋ ਕੇ ਸਾਰਿਆਂ ਵਿੱਚ ਵਸ ਰਿਹਾ। ਕੁਕਰਮੰ ਖੋਟੇ ਕੰਮ ਬਦੀਆਂ ਨੂੰ ਅਥਵਾ ਪਾਪਾਂ ਨੂੰ ਨਾਸ ਕਰਨ ਵਾਲਾ ਹੈ। ਸੁਧਰਮੰ ਇੰਦਰ ਵਾਂਗ ਬੇਅੰਤ ਐਸ਼ਵਰਜ ਦਾ ਮਾਲਕ ਹੈ ਅਥਵਾ ਸ੍ਰੇਸ਼ਟ ਸੰਪਤੀ ਬਖਸ਼ਣ ਵਾਲਾ ਹੈ। ਸਦਾ ਸੱਚ ਦਾ ਆਨੰਦ ਸਤਰੰਗ ਪ੍ਰਣਾਸੀ। ਕਰੀਮੁਲ ਕੁਨਿੰਦਾ ਸਮਸਤੁਲ ਨਿਵਾਸੀ। ਸਦਾ ਹੀ ਸਤ ਚਿੱਤ ਆਨੰਦ ਸਰੂਪ ਹੈ। ਸਾਰੇ ਹੀ ਅੰਦਰੂਨੀ ਅਤੇ ਬਹਿਰੂਨੀ ਦੁਸ਼ਮਣਾਂ ਨੂੰ ਨਾਸ ਕਰਨ ਵਾਲਾ ਹੈ। ਸਭ ਤੇ ਕਰੀਮੁਲ ਬਖਸ਼ਿਸ਼ਾਂ ਕੁਨਿੰਦਾ ਕਰਨ ਵਾਲਾ ਹੈ ਅਤੇ ਸਭ ਵਿੱਚ ਵਸ ਰਿਹਾ ਹੈ। ਅਜਾਇਬ ਵਿਭੂਤੇ ਗਜਾਇਬ ਗਨੀਮੇ ਹਰੀਅੰ ਕਰੀਅੰ ਕਰੀਮੁਲ ਰਹੀਮੇ। ਅਜਾਇਬ ਅਚਰਜ ਵਿਭੂਤੀ ਦਾ ਮਾਲਕ ਹੈ ਅਤੇ ਗਨੀਮੇ ਦੁਸ਼ਮਣਾਂ ਦੇ ਗਜਾਇਬ ਗਜਬ ਕਰਨ ਵਾਲਾ ਅਥਵਾ ਕਹਿਰ ਢਾਉਣ ਵਾਲਾ ਹੈ। ਸਭ ਨੂੰ ਹਰੀਅੰ ਨਾਸ ਕਰਨ ਵਾਲਾ ਹੈ ਅਤੇ ਸਭ ਨੂੰ ਕਰੀਅੰ ਪੈਦਾ ਕਰਨ ਵਾਲਾ ਵੀ ਤੂੰ ਹੀ ਹੈ ਅਥਵਾ ਸਭ ਨੂੰ ਹਰੀਅੰ ਹਰੇ ਭਰੇ ਕਰੀਅੰ ਕਰਨ ਵਾਲਾ ਵੀ ਤੂੰ ਆਪ ਹੈ। ਕਰੀਮੁਲ ਬਖਸ਼ਿਸ਼ਾਂ ਕਰਨ ਵਾਲਾ, ਰਹੀਮੇ ਰਹਿਮਦਿਲ ਭਾਵ ਦਿਆਲੂ ਕਿਰਪਾਲੂ ਹੈ। ਚਤਰ ਚੱਕਰ ਵਰਤੀ ਚਤਰ ਚੱਕਰ ਭੁਗਤੇ, ਸੁਯੰ ਭਵ ਸੁਭੰ ਸਰਬਦਾ ਸਰਬ ਜੁਗਤੇ। ਹੇ ਵਾਹਿਗੁਰੂ, ਤੂੰ ਚਾਰੇ ਹੀ ਚੱਕਾਂ ਵਿੱਚ ਤੂੰ ਵਰਤ ਰਿਹਾ ਹੈ ਅਤੇ ਚਾਰੇ ਹੀ ਚੱਕਾਂ ਨੂੰ ਭੋਗਣ ਵਾਲਾ ਹੈ। ਸੋਯੰ ਭਵ ਸੁਤੇ ਪ੍ਰਕਾਸ਼ ਰੂਪ, ਸੁਭੰ ਸੋਭਾ ਸੰਯੁਕਤ ਸਰਬਦਾ ਸਰਬ ਕਾਲ ਅਥਵਾ ਹਰ ਵੇਲੇ ਸਾਰਿਆਂ ਨਾਲ ਜੁਗਤੇ ਜੁੜਿਆ ਹੋਇਆ ਹੈ। ਦੁਕਾਲੰ ਪਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਦੁਕਾਲੰ ਖੋਟੇ ਸਮੇਂ ਨੂੰ ਅਥਵਾ ਜਨਮ ਤੇ ਮਰਨ ਦੋਹਾਂ ਨੂੰ ਨਾਸ ਕਰਨ ਵਾਲਾ ਦਿਆਲੂ ਸਰੂਪ ਹੈ। ਸਦਾ ਹੀ ਆਪਣੇ ਸੇਵਕਾਂ ਦੇ ਅੰਗ ਸੰਗ ਵਸ ਰਿਹਾ। ਤੇਰੀ ਵਿਭੂਤੀ ਅਥਵਾ ਤੇਜ ਪ੍ਰਤਾਪ ਅਭੰਗੰ ਕਦੀ ਨਾਸ ਨਹੀਂ ਹੁੰਦਾ, ਭਾਵ ਸੱਚੀ ਵਿਭੂਤੀ ਦਾ ਤੂੰ ਮਾਲਕ ਹੈ। ਸੋ ਸਾਧ ਸੰਗਤ ਜੀ, ਇੱਥੋਂ ਤੱਕ nitnem ਦੀਆਂ ਗੁਰਬਾਣੀਆਂ ਦੀ ਦੂਸਰੀ ਬਾਣੀ ਸ੍ਰੀ ਜਾਪੁ ਸਾਹਿਬ ਜੀ ਦੀ ਕਥਾ ਜੋ ਸੰਪੂਰਨ ਹੋਈ ਹੈ। ਸੋ ਕਥਾ ਕਰਦਿਆਂ ਏਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਤਰੁੱਟੀਆਂ ਹੋ ਜਾਂਦੀਆਂ। ਗੁਰੂ ਮਹਾਰਾਜ ਆਪ ਸਾਧ ਸੰਗਤ ਬਖਸ਼ਣਹਾਰ ਹੋ, ਬਖਸ਼ ਲੈਣਾ, ਅੱਗੇ ਤੋਂ ਅਰਦਾਸ ਅਸੀਸ ਬਖਸ਼ਣਾ। ਸਤਿਗੁਰੂ ਕਿਰਪਾ ਕਰਕੇ ਇਸੇ ਤਰ੍ਹਾਂ ਆਪਣੇ ਚਰਨਾਂ ਨਾਲ ਜੋੜੀ ਰੱਖਣ।
ਭੈ ਅਦਬ ਡਰ ਸਤਕਾਰ ਸਤਿਗੁਰੂ ਰਖਾ ਕੇ ਆਪ ਆਪਣੀ gurbani ਦੀ katha ਵਿਚਾਰ ਪੜ੍ਹਨ ਸੁਣਨ ਦੀ ਸੇਵਾ ਲੈਂਦੇ ਰਹਿਣ। ਸੋ ਆਓ ਇੱਥੇ ਹੀ ਆਪਾਂ ਇਹਨਾਂ ਪੰਕਤੀਆਂ ਦਾ ਜਾਪ ਕਰਕੇ ਗੁਰਮੰਤਰ ਵਿੱਚ ਹਾਜ਼ਰੀ ਲਵਾ ਕੇ ਫਤਿਹ ਬੁਲਾਈਏ ਜੀ। ਦੁਕਾਲੰ ਪਰਨਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਦੁਕਾਲੰ ਪਰਨਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।